ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬੀਤੀ ਰਾਤ ਭਵਾਨੀਗੜ੍ਹ ਏਰੀਏ ਦੇ ਨਜ਼ਦੀਕ ਪੈਂਦੇ ਪਿੰਡ ਨਦਾਮਪੁਰ ਵਿਖੇ ਆਈ ਤੇਜ਼ ਹਨੇਰੀ ਦੇ ਕਾਰਨ ਦੋ ਪੁਆਇੰਟ ਪੰਜ ਮੈਗਾਵਾਟ ਗਰਿੱਡ ਦੇ ਨਾਲ ਜੁੜਿਆ ਸੋਲਰ ਪਾਵਰ ਪ੍ਰੋਜੈਕਟ, ਜੋ ਕਿ ਸੈਂਮ ਸੋਲਰ ਪ੍ਰਾਈਵੇਟ ਲਿਮਟਿਡ ਕੰਪਨੀ ਚੰਡੀਗੜ੍ਹ ਤਰਫ ਭਾਰਤ ਸਰਕਾਰ ਵੱਲੋਂ ਲਗਾਇਆ ਗਿਆ, ਜਿਸ ਦੇ ਨਾਲ ਕਿ ਢਾਈ ਪੁਆਇੰਟ ਪੰਜ ਮੈਗਾਵਾਟ ਜੋ ਬਿਜਲੀ ਪੈਦਾ ਹੁੰਦੀ ਹੈ, ਉਹ ਨਦਾਮਪੁਰ ਸਬ ਡਿਵੀਜ਼ਨ ਦੇ ਗਰਿੱਡ ਨੂੰ ਮਿਲਦੀ ਹੈ, ਜਿਸ ਦੇ ਨਾਲ ਕਾਫੀ ਪਿੰਡਾਂ ਨੂੰ ਇੱਥੋਂ ਦੀ ਸਪਲਾਈ ਚੱਲਦੀ ਹੈ। ਜਦੋਂ ਦੀ ਰਾਤ ਦੀ ਤੇਜ਼ ਹਨੇਰੀ ਚੱਲੀ, ਉਸ ਤੋਂ ਬਾਅਦ ਤਸਵੀਰਾਂ ਵਿੱਚ ਦੇਖ ਸਕਦੇ ਹੋ ਟੁੱਟੇ ਹੋਏ ਸੋਲਰ ਪੈਨਲ, ਜਿਸ ਦੇ ਨਾਲ ਨਦਾਮਪੁਰ ਦੇ ਲੱਗਦੇ ਪਿੰਡਾਂ ਦੇ ਵਿੱਚ ਬਿਜਲੀ ਦੀ ਸਪਲਾਈ ਠੱਪ ਹੋ ਚੁੱਕੀ ਹੈ। ਜਿਸ ਦੇ ਵਿੱਚ ਤੁਸੀਂ ਤਸਵੀਰਾਂ ਵਿੱਚ ਦੇਖਦੇ ਹੋ ਜੋ ਸੋਲਰ ਪੈਨਲ ਨਹਿਰ ਦੇ ਵਿੱਚ ਲੱਗੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਟੁੱਟੇ ਹੋਏ ਦ੍ਰਿਸ਼। ਉਹਨਾਂ ਵੱਲੋਂ ਜਾਣਕਾਰੀ ਉਹਨਾਂ ਵੱਲੋਂ ਦੱਸਿਆ ਗਿਆ ਵੀ ਇੱਕ ਪੈਨਲ ਵੀਹ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਦਾ ਹੈ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਪੈਨਲਾਂ ਦੇ ਵਿੱਚ ਕਾਫੀ ਟੁੱਟੇ ਹੋਏ ਪੈਨਲ ਨਜ਼ਰ ਆ ਰਹੇ ਹਨ, ਜਿੱਥੇ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦਾ ਨੁਕਸਾਨ ਲੱਖਾਂ ਰੁਪਏ ਦੇ ਵਿੱਚ ਦੱਸਿਆ ਜਾ ਰਿਹਾ ਹੈ। ਜਿੱਥੇ ਕਿ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਵੱਲੋਂ ਆਪਣੀ ਮੈਨੇਜਮੈਂਟ ਨੂੰ ਭੇਜ ਦਿੱਤਾ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਟੁੱਟੇ ਹੋਏ ਪੈਨਲ, ਜਿਸ ਦੇ ਨਾਲ ਬਿਜਲੀ ਦੀ ਸਪਲਾਈ ਨਦਾਮਪੁਰ ਏਰੀਆ ਦੇ ਵਿੱਚ ਠੱਪ ਹੋ ਚੁੱਕੀ ਹੈ। ਜਿੱਥੇ ਕਿ ਉਹਨਾਂ ਨੇ ਕਿਹਾ ਕਿ ਬਿਜਲੀ ਦੀ ਸਪਲਾਈ ਕਾਫੀ ਪ੍ਰਭਾਵਿਤ ਹੋ ਗਈ, ਜਿੱਥੇ ਇਸ ਬਿਜਲੀ ਦੇ ਚੱਲਣ ਦੇ ਨਾਲ ਖਾਸੇ ਪਿੰਡਾਂ ਦੇ ਵਿੱਚ ਬਿਜਲੀ ਸਪਲਾਈ ਹੁੰਦੀ ਸੀ, ਪਰ ਕੁਝ ਏਰੀਏ ਦੇ ਨਾਲ ਟੁੱਟਣ ਦੇ ਨਾਲ ਕਾਫੀ ਜੋ ਬਿਜਲੀ ਹੈ ਬੰਨ ਦੇ ਵਿੱਚ ਪ੍ਰਭਾਵਿਤ ਹੋਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਸੋਲਰ ਪੈਨਲਾਂ ਦੇ ਅਧਿਕਾਰੀ।
ਬਾਈ।
ਮੈਂ ਜਗਸੀਤ ਸਿੰਘ ਸਰ।
ਕੀ ਕੰਮ ਕਰਦੇ ਜੀ?
ਮੈਂ ਉਰੇ ਸੈਂਮ ਸੋਲਰ ਪ੍ਰਾਈਵੇਟ ਲਿਮਟਿਡ ਦੇ ਵਿੱਚ ਕੰਮ ਕਰਦਾ ਜੀ ਉਰੇ।
ਇਹ ਜਿਹੜੇ ਪੈਨਲ ਟੁੱਟੇ ਨੇ ਜੀ, ਕੀ ਕਾਰਨ ਹੈ?
ਕਾਰਨ ਜੀ ਰਾਤ ਹਨੇਰੀ ਬਹੁਤ ਚੱਲੀ, ਸਾਢੇ ਪੰਜ ਛੇ ਵਜੇ ਦੇ ਕਰੀਬ ਜੀ ਉਰੇ ਬਹੁਤ ਜ਼ਿਆਦਾ ਡੇਢ ਸੌ ਦੋ ਸੌ ਦੀ ਸਪੀਡ ਦੇ ਨਾਲ ਹਨੇਰੀ ਆਈ ਸੀ ਜੀ, ਜੋ ਕਿ ਸਾਡੇ ਪਲਾਂਟ ਦਾ ਬਹੁਤ ਜ਼ਿਆਦਾ ਮਡਿਊਲਾਂ ਦਾ ਨੁਕਸਾਨ ਹੋਇਆ ਜੀ ਉਰੇ। ਜਿਹਦੇ ਕਰ ਇਹ ਲਗਭਗ ਵੀਹ ਪੱਚੀ ਦੇ ਹਜ਼ਾਰ ਦੇ ਕਰੀਬ ਹੋਣਾ ਜੀ ਇੱਕ ਪੈਨਲ।
ਜਿਹੜਾ ਸੋਲਰ ਪੈਨਲ ਇੱਕ ਕਿੰਨੇ ਕੁ ਦਾ ਹੋਊਗਾ ਜੀ? ਫਿਰ ਇਸ ਹਿਸਾਬ ਨਾਲ ਤਾਂ ਵੀ ਲੱਖਾਂ ਦਾ ਨੁਕਸਾਨ ਹੋਇਆ।
ਹਾਂ ਜੀ, ਲੱਖਾਂ ਦਾ ਨੁਕਸਾਨ ਹੋਇਆ ਜੀ।
ਅਗਰ ਗੱਲ ਕਰੀਏ ਤਾਂ ਇਸ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਦੇ ਲਈ ਤਾਂ ਅਸੀਂ ਸਾਡੀ ਕੰਪਨੀ ਨੂੰ ਬਕਾਇਦਾ ਜੀ ਸਾਡੇ ਸਰਾਂ ਨੇ ਭੇਜਤਾ ਜੀ ਲਿਖ ਕੇ, ਛੇਤੀ ਤੋਂ ਛੇਤੀ ਵੀ ਇਹਦਾ ਮੇਨਟੇਨੈਂਸ ਹੋਵੇ ਜੀ। ਉਸ ਤੋਂ ਬਾਅਦ ਜਿਵੇਂ ਆਪਣੇ ਨਦਾਮਪੁਰ ਗ੍ਰਿਡ ਦੇ ਵਿੱਚ ਸਪਲਾਈ ਆ ਰਹੀ ਹੈ ਜੀ, ਲਗਭਗ ਸਾਰੇ ਪਿੰਡ ਇੱਕ ਚਲਾ ਸਕਦੇ ਜੀ ਅਸੀਂ ਜੀ, ਅਸੀਂ ਚੱਲਦਾ ਜੀ ਪਲਾਂਟ।
ਵੈਸੇ ਕੰਪਨੀ ਨੇ ਕੀ ਕਿਹਾ ਫਿਰ ਤੁਹਾਨੂੰ ਇਸ ਸੰਬੰਧ ਵਿੱਚ?
ਕੰਪਨੀ ਨੇ ਕਿਹਾ ਜੀ ਵੀ ਸਾਨੂੰ ਭਰੋਸਾ ਦਿੱਤਾ ਵੀ ਛੇਤੀ ਤੋਂ ਛੇਤੀ ਕੰਮ ਕਰਾਵਾਂਗੇ ਜੀ ਸਾਰਾ ਨਾਲ ਗੱਲ।
ਤੇ ਨੁਕਸਾਨ ਕਾਫੀ ਲੱਖਾਂ ਰੁਪਏ ਦੇ ਵਿੱਚ ਹੈ ਜੀ।
ਕ- ਨੁਕਸਾਨ ਕਾਫੀ ਹੋ ਗਿਆ ਜੀ, ਲੱਖਾਂ ਰੁਪਈਆ ਵਿੱਚ।
ਅਹ ਜਦ ਤੱਕ ਇਹ ਸਪਲਾਈ ਨਹੀਂ ਸਪਲਾਈ ਨਹੀਂ ਬਹਾਲ ਨਹੀਂ ਹੋ ਸਕਦੀ ਉਹਨਾਂ ਚਿਰ ਜੀ, ਜਦ ਤੱਕ ਇਹ ਮੁਰੰਮਤ ਨਹੀਂ ਹੁੰਦੀ?
ਸਪਲਾਈ ਤਾਂ ਚੱਲੂਗੀ, ਪਰ ਐਂ ਆ ਵੀ ਘ- ਘੱਟ ਚੱਲੂਗੀ ਜੀ, ਉਹਦੇ ਨਾਲ ਵੱਧ ਹੋ ਜੂਗਾ ਜੀ, ਚ- ਸਾਰਾ ਕੰਪਲੀਟ ਹੁੰਦਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ ਅਤੇ ਮੈਂ ਸੈਮ ਸੋਲਰ ਕੰਪਨੀ ਦੇ ਵਿੱਚ ਇੱਥੇ ਸੋਲਰ ਪਲਾਂਟ 'ਤੇ ਕੰਮ ਕਰਦਾ ਐਜ ਏ ਅਸਿਸਟੈਂਟ ਮੈਨੇਜਰ ਜੀ।
ਅਹ ਰਾਤ ਕੀ ਗੱਲ?
ਰਾਤ ਕਰੀਬ ਕੋਈ ਸਾਢੇ ਪੰਜ ਛੇ ਵਜੇ ਦੇ ਕਰੀਬ ਬਹੁਤ ਜ਼ਿਆਦਾ ਹਨੇਰੀ ਤੂਫਾਨ ਆਇਆ ਜੀ, ਜਿਹਦੇ ਕਰਕੇ ਸਾਡਾ ਸੋਲਰ ਪਲਾਂਟ ਦਾ ਕਾਫੀ ਨੁਕਸਾਨ ਹੋਇਆ ਜੀ, ਜੋ ਕਿ ਲੱਖਾਂ ਦੇ ਵਿੱਚ ਹੈ ਜੀ, ਅਤੇ ਇਹਦੇ ਨਾਲ ਬਿਜਲੀ ਗੁੱਲ ਹੋ ਗਈ ਜੀ ਸਾਰੀ ਦੀ ਸਾਰੀ ਜੀ।
ਅਹ ਤੇ ਕਿੰਨੇ ਕੁ ਜਿਹੜੇ ਸੋਲਰ ਸਿਸਟਮ ਹੈ ਜੀ, ਕਿੰਨੇ ਕੁ ਵਜੇ ਤੋਂ ਰਾਤ ਫਿਰ ਸਪਲਾਈ ਬੰਦ ਖੜੀ ਬਿਲਕੁਲ ਹੀ?
ਇਹ ਕੋਈ ਸਾਢੇ ਕੁ ਪੰਜ ਵਜੇ ਤੋਂ ਬਾਅਦ ਤੋਂ ਸਪਲਾਈ ਹੁਣ ਤੱਕ ਬੰਦ ਆ ਜੀ ਬਿਲਕੁਲ ਹੀ ਜੀ।
ਅਹ ਜਿਹੜੇ ਪੈਨਲ ਨੇ ਕਿੰਨੇ ਕੁ ਟੁੱਟੇ ਗਏ ਨੇ ਜੀ ਅੰਦਾਜ਼ਾ?
ਇਹ ਸਾਡੇ ਅੰਦਾਜ਼ਾ ਕੋਈ ਜੀ ਪੱਚੀ ਤੋਂ ਤੀਹ ਪੌੜ ਨੇ ਜੀ ਜੋ ਡੈਮੇਜ ਹੋ ਚੁੱਕੇ ਨੇ ਜੀ। ਜੋ ਪੂਰਾ ਇਹ ਬਹੁਤ ਮਹਿੰਗੀ ਕੀਮਤ ਆ ਜੀ, ਸਾਡਾ ਲੱਖਾਂ ਦਾ ਨੁਕਸਾਨ ਹੋ ਚੁੱਕਿਆ ਜੀ ਹੁਣ ਤਾਂ।
ਫਿਰ ਇਹ ਪੈਨਲਾਂ ਦੀ ਕੀਮਤ ਬਹੁਤ ਮਹਿੰਗੀ ਹੋਊਗੀ। ਤਾਂ ਇਹ ਸੋਲਰ ਪਲਾਂਟ ਨਾਲ ਕਿੱਥੇ ਬਿਜਲੀ ਜਾਂਦੀ ਸੀ?
ਇਹ ਸੋਲਰ ਪਲਾਂਟ ਦਾ ਨਦਾਮਪੁਰ ਗਰਿੱਡ ਨੂੰ ਬਿਜਲੀ ਜਾ ਰਹੀ ਹੈ ਜੀ, ਜੋ ਬਿਜਲੀ ਬੋਰਡ ਨੂੰ ਜਾ ਰਹੀ ਹੈ ਜੀ।
ਤੇ ਤਕਰੀਬਨ ਕਿਆ ਤੁਸੀਂ ਇਸ ਨਾਲ ਅਹ, ਮਨੇ- ਮਦਦ ਦੇ ਲਈ ਕੀ ਕਹਿ ਸਕਦੇ ਹੋ?
ਸਰ, ਅਸੀਂ ਵੈਸੇ ਤਾਂ ਕੰਪਨੀ ਨੂੰ, ਮੈਨੇਜਮੈਂਟ ਨੂੰ ਇਹ ਚੀਜ਼ ਲਿਖ ਕੇ ਚੁੱਕੇ ਹਾਂ ਜੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦੀ ਰਿਪੇਅਰ ਕਰਵਾਈ ਜਾਵੇ ਤਾਂ ਕਿ ਬਿਜਲੀ ਅਸੀਂ ਨਿਰਵਿਘਨ ਬਿਜਲੀ ਬਿਜਲੀ ਬੋਰਡ ਨੂੰ ਦੇ ਸਕੀਏ ਅਤੇ ਲੋਕਾਂ ਦੇ ਘਰਾਂ ਤੱਕ ਬਿਜਲੀ ਪਹੁੰਚੇ ਜੀ।